ਰੁਕਦੀ ਹੈ ਜਦੋਂ ਹਵਾ ਭਰਦੀ ਹੈ, ਪਰ ਇੱਕਦਮ ਜਿਹੜਾ ਇਹ ਤੇਜ਼ ਭਾਂਬੜ ਸੜ ਕੇ ਸੁਆਹ ਹੋ ਰਹੀ ਹੈ ਕਣਕ, ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਹੈ, ਜਿਹੜੀ ਅੱਜ ਅਹ, ਇਸ ਜ਼ਿਮੀਂਦਾਰ ਦੀ ਜਿਹੜੀ ਪੱਚੀ ਕਿੱਲੇ ਦੇ ਕਰੀਬ ਜਿਹੜੀ ਫਸਲ ਹੈ ਇਹ।
ਹਾਂਜੀ, ਨਾਂ ਕੀ ਤੁਹਾਡਾ?
ਇਹ ਜੀ ਕੁਲਵਿੰਦਰ ਸਿੰਘ, ਪਿੰਡ ਮਨਸੂਰ ਕਲਾਂ। ਮੇਰੇ ਸਜੀਕੇ ਜੋ ਤਾਇਆ ਜੀ ਦੇ ਬੇਟੇ ਲੱਗਦੇ ਸੀ, ਉਹਨਾਂ ਨੇ ਕਣਕ ਪੈਂਤੀ ਚਾਲੀ ਕਿੱਲੇ ਸੜ ਕੇ ਸੁਆਹ ਗਈ। ਪਿੱਛੋਂ ਕਚਹਿਰੀਆਂ ਕੋਲੋਂ ਲੱਗੀ ਆਈ ਤੇ ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ। ਦੋ ਸਾਡੇ ਟਰੈਕਟਰ ਵੀ ਹਾਜੇ ਵਾਲੀ ਬਸਤੀ ਦੇ ਤੇ ਮੱਲੋ ਗਿਆ ਤਾਂ ਦਸ ਤੇ ਸੜ ਗਿਆ। ਕੋਸ਼ਿਸ਼ ਬੜੀ ਕੀਤੀ, ਦੋ ਤਿੰਨ ਮੱਦੇ ਮਸਾਂ ਬਚੇ ਆ। ਅੱਠ ਕਰਮ ਦਾ ਸ਼- ਅਹ ਸੇਮ ਨਾਲ ਆਈ, ਉਹਦੇ ਵਿੱਚ ਪਾਣੀ ਵੀ ਉਹ ਵੀ ਟੱਪ ਗਈ ਆਈ ਹਾਂ।
ਫਾਇਰ ਬ੍ਰਿਗੇਡਾਂ ਪਹੁੰਚੀਆਂ ਨਹੀਂ?
ਮਸਾਂ ਹੀ ਹੁਣ ਆਈ ਹੈ ਜੀ, ਸਾਰੀ ਕਣਕ ਸੜ ਗਈ ਹੈ।
ਸਾਰਾ
ਪਹਿਲਾਂ ਪਿਛਲੇ ਪਾਸੇ ਸੀ ਫਾਇਰ ਬ੍ਰਿਗੇਡ, ਕਿੱਧਰ?
ਉਹ ਦੱਸਦੇ ਆ, ਹੁਣ ਅੱਗ 'ਚ ਪਤਾ ਹੀ ਨਹੀਂ ਲੱਗਾ ਜੀ ਜੇ ਹੈਗੀ ਕਿ ਨਹੀਂ ਹੈਗੀ।
ਪਤਾ ਹੀ ਨਹੀਂ ਜੀ ਕੁਛ ਜਦੋਂ ਨਹੀਂ, ਅੱਖਾਂ ਨਾਲ ਤੇ ਨਹੀਂ ਸੀ ਕਿਤੇ ਵੀ ਦੇਖਦੀ।
ਅੱਖਾਂ ਨਾਲ ਕਿਤੇ। ਮੁਲਕ ਨੇ ਕੋਸ਼ਿਸ਼ ਬੜੀ ਕੀਤੀ ਹੈ, ਪਰ ਅੱਗ ਕਿਲੋ ਕਿਲੋਮੀਟਰ ਤੇ ਤੱਕ ਸੇਕ ਜਾਂਦਾ ਹੈ, ਕਿਸੇ ਦੀ ਕੋਸ਼ਿਸ਼ ਹੀ ਨਹੀਂ ਚੱਲੀ।
ਜਿਹਨੂੰ ਕਹਿ ਦਈਏ ਵੀ ਪਿੱਛੇ ਹੈਗੀ। ਪੈਲੀ ਨੂੰ ਅੱਗ ਲੱਗ ਚੁੱਕੀ ਹੈ ਜੀ। ਪਿਛਲੇ ਬੰਨੇ ਮੱਲੋਕਿਆਂ ਕਿਹੜੇ ਮੱਲੋਕੇ ਜੀਰਾ ਰੋਡ ਤੋਂ ਪਰਲੇ ਬੰਨੇ ਪਿੱਛੇ ਅੱਗ ਲੱਗੀ। ਉੱਥੇ ਅੱਗ ਲੱਗਣ ਦਾ ਅਜੇ ਤੱਕ ਕੋਈ ਕਾਰਨ ਨਹੀਂ ਪਤਾ ਵੀ ਅੱਗ ਕੋਈ ਕਰੰਟ ਕਰਕੇ ਲੱਗੀ ਆ ਜਾਂ ਕਿਸੇ ਨੇ ਕੋਈ ਸ਼ਰਾਰਤ ਕੀਤੀ ਜਾਂ ਮਸ਼ੀਨ ਤੋਂ ਲੱਗੀ, ਉਹਦੇ ਬਾਰੇ ਸਾਨੂੰ ਅਜੇ ਤੱਕ ਕੋਈ ਪਤਾ ਨਹੀਂ। ਜਿੰਨੀ ਕਿ ਸਾਨੂੰ ਜਾਣਕਾਰੀ ਲਈ ਆ, ਸਾਰੇ ਅਸੀਂ ਕਾਫੀ ਚਾਰ ਪੰਜ ਪਿੰਡ ਇਕੱਠੇ ਹੋ ਗਏ, ਟਰੈਕਟਰਾਂ ਨਾਲ ਬੜਾ ਜ਼ੋਰ ਲਾਇਆ, ਬੜੀ ਕੋਸ਼ਿਸ਼ ਕੀਤੀ ਆ, ਪਰ ਉਹ ਅੱਗ ਸਾਡੇ ਵੱਸੋਂ ਬਾਹਰ ਹੋ ਗਈ। ਕਿੰਦੇ ਕਰਕੇ ਇੱਥੇ ਸੈਂਕੜੇ ਕਣਕ ਸੜ ਚੁੱਕੀ ਆ। ਉਹਦਾ ਸਾਨੂੰ ਅਜੇ ਤੱਕ ਕੋਈ ਨਹੀਂ ਅੱਗੋਂ ਕੰਟਰੋਲ ਨਹੀਂ ਹੋਇਆ। ਬੜੇ ਵੀਹ ਪੱਚੀ ਟਰੈਕਟਰ ਲਾਏ, ਇੱਕ ਦੋ ਟਰੈਕਟਰ ਵੀ ਸਾਡੇ ਸੜ ਚੁੱਕੇ ਨੇ ਕਿ ਜਾ ਕੇ ਉਹ ਬਹੁਤ ਵੱਡਾ ਰਸਤਾ ਅੱਗੋਂ ਵੀ ਟੱਪ ਗਈ।
ਜਾਨੀ ਕੋਈ ਨੁਕਸਾਨ ਕੋਈ?
ਜਾਨੀ ਨੁਕਸਾਨ ਤੋਂ ਬਹੁਤ ਪ੍ਰਮਾਤਮਾ ਨੇ ਬਚਾਅ ਹੋ ਗਿਆ। ਦੋ ਬੰਦੇ ਸਾਡੇ ਸੜ ਚੱਲੇ ਸੀ, ਉਹ ਕਾਫੀ ਮਤਲਬ ਜ਼ੋਰ ਲਾ ਕੇ ਅਸੀਂ ਬਚਾ ਲਏ, ਪ੍ਰਮਾਤਮਾ ਰੱਖ ਗਿਆ ਉਹਨਾਂ ਨੂੰ। ਹੁਣ ਅੱਗੇ ਪ੍ਰਮਾਤਮਾ ਅੱਗੇ ਰਹਿਮ ਕਰੇ। ਹੁਣ ਅੱਗੇ ਫਾਇਰ ਬ੍ਰਿਗੇਡ ਨੂੰ ਤੁਹਾਨੂੰ ਇਹ ਅਪੀਲ ਕੀਤੀ ਜਾਂਦੀ ਆ, ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਵੇ ਵੱਧ ਤੋਂ ਵੱਧ ਕਿ ਫਾਇਰ ਬ੍ਰਿਗੇਡ ਲਾ ਕੇ ਅਗਲਾ ਇਲਾਕਾ ਬਚਾਇਆ ਜਾਵੇ, ਕਿਉਂ ਨਹੀਂ ਤਾਂ ਆਏ ਅੱਗ ਮਹੂ ਜਾ ਸਕਦੀ ਹੈ।
ਤੇ ਪੋਲਟਰੀ ਫਾਰਮ ਵੀ ਹੈਗੇ ਨੇ ਜੀ?
ਪੋਲਟਰੀ ਫਾਰਮ ਹੀ ਹੈਗੇ ਆ, ਹੁਣ ਜੋ ਨੁਕਸਾਨ ਜਾਨੀ ਨਹੀਂ ਹੋਈ ਜਾਂਦਾ ਹੈ, ਹੁਣ ਕਾਫੀ ਨੁਕਸਾਨ ਹੋ ਜਾਂਦਾ ਪੋਲਟਰੀ ਸਾਡੇ ਮੁਰਗੀਆਂ ਦੇ ਵੀ ਨੁਕਸਾਨ ਹੋਊਗਾ। ਹੁਣ ਇਹਦੇ ਵਿੱਚ ਅਸੀਂ ਕੁਝ ਕਰ ਨਹੀਂ ਸਕਦੇ ਤੇ ਪ- ਤੁਹਾਡੇ ਅੱਗੇ ਇਹ ਹੀ ਆ, ਵੱਧ ਤੋਂ ਵੱਧ ਖਬਰਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਅੱਗੇ ਅੱਗ ਬਚਾਵੇ, ਅੱਗੇ ਬਹੁਤ ਕਣਕ ਖੜੀ ਹੈ, ਨਹੀਂ ਤੇ ਇਲਾਕਾ ਮਹੂ ਤੱਕ ਸਾਰਾ ਸੁਆਹ ਹੋ ਜਾਏਗਾ।
ਇਹ ਪੈਲੀ ਕਿੰਨ- ਇਹ ਪੈਲੀ ਕਿੰਨਾ ਦੀ ਸੀਗੀ?
ਇਹ ਪੈਲੀ ਆ ਸਰਦਾਰ ਕਰਮ ਸਿੰਘ ਦੀ, ਅਮਨ ਫਾਰਮ ਵਾਲਿਆਂ ਦੀ ਜੀ। ਅੱਗੇ ਨਾਲ ਪੈਲੀ ਆ ਸਾਡੀ, ਸਾਰੀ ਕਣਕ ਅਗਲੇ ਬੰਨੇ ਵੀ ਸੜ ਗਈ। ਅਗਲੇ ਬੰਨੇ ਹਰਪ੍ਰੀਤ ਸਿੰਘ ਸੀ ਮੁੰਡਾ ਸਾਨੋ ਸਰਦਾਰ ਗੁਰਮੀਤ ਸਿੰਘ, ਉਹਨਾਂ ਦੀ ਵੀ ਸੜ ਗਈ। ਪ੍ਰੀਤ ਸਿੰਘ, ਕਾਫੀ ਕਣਕਾਂ ਸੜ ਚੁੱਕੀਆਂ ਨੇ।